ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ ਬਿਹਾਰ ਦੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਆ ਗਏ। ਇਸ ਦੇ ਨਾਲ ਹੀ 7 6 ਸੂਬੇ, ਇੱਕ ਯੂਟੀ ਤੇ ਇਹਨਾਂ ਦੇ 8 ਬਾਈ ਇਲੈਕਸ਼ਨਾਂ ਦੇ ਨਤੀਜੇ ਵੀ ਕੱਲ ਆ ਗਏ ਹੈ। ਸਭ ਤੋਂ ਪਹਿਲਾਂ ਉਹਨਾਂ ਨਤੀਜਿਆਂ ਬਾਰੇ ਤੁਹਾਡੇ ਨਾਲ ਛੋਟੀ ਜੀ ਗੱਲ ਕਰ ਲੈਂਦੇ ਹਾਂ ਸੰਖੇਪ ਦੇ ਵਿੱਚ, ਫਿਰ ਉਸ ਤੇ ਉਹਦੀ ਵਿਆਖਿਆ ਤੇ ਆਵਾਂਗੇ। ਤਰਨਤਾਰਨ ਦੀ ਜਿਹੜੀ ਉਪ ਚੋਣ ਹੋਈ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ 12,091 ਵੋਟਾਂ ਦੇ ਫਰਕ ਨਾਲ ਅਕਾਲੀ ਦਲ ਦੀ ਬੀਬੀ ਸੁਖ ਜਿਹੜੀ ਹੈ ਰੰਧਾਵਾ, ਉਹਨੂੰ ਹਰਾ ਕੇ ਚੋਣ ਜਿੱਤ ਗਏ ਹੈ। ਤੇ ਤੀਜੇ ਨੰਬਰ ਦੇ ਉੱਤੇ ਮਨਦੀਪ ਸਿੰਘ ਰਹੇ ਹੈ, ਜਿਹੜੇ ਕਿ ਜਿਹੜਾ ਵਾਰਸ ਪੰਜਾਬ ਦੇ ਜਥੇਬੰਦੀ ਦੇ ਵੱਲੋਂ ਖੜੇ ਸੀ ਤੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਤੇ ਜਿਹੜਾ ਨਵ ਨਿਯੁਕਤ ਅਕਾਲੀ ਦਲ ਹੈ ਜਿਹੜਾ ਭਾਈ ਹਰਪ੍ਰੀਤ ਸਿੰਘ, ਜਥੇਦਾਰ ਹਰਪ੍ਰੀਤ ਸਿੰਘ, ਮਨਪ੍ਰੀਤ ਅਯਾਲੀ ਤੇ ਹੋਰ ਇਹ ਜਿਹੜੇ ਸਾਰੇ ਸੀਗੇ, ਉਹਨਾਂ ਦੀ ਹਮਾਇਤ ਹਾਸਲ ਸੀਗੀ। ਤੇ ਚਾਹੇ ਬਹੁਤ ਸਾਰੇ ਪੱਤਰਕਾਰ ਤੇ ਹੋਰ ਇਸ ਹਲਕੇ ਨੂੰ ਪੰਥਕ ਹਲਕਾ ਕਹਿ ਕੇ ਇਹਦਾ ਵਿਸ਼ਲੇਸ਼ਣ ਕਰਦੇ ਹੈ, ਪਰ ਚਾਹੇ ਕੁਝ ਵੀ ਹੋਵੇ, ਜੇ ਜਿਹੜਾ ਬੰਦਾ ਪੰਥਕ ਉਮੀਦਵਾਰ ਹੈ, ਜੇ ਉਹ ਤੀਜੇ ਨੰਬਰ ਤੇ ਰਹਿੰਦਾ ਹੈ ਤੇ ਕਾਫੀ ਜ਼ਿਆਦਾ ਪਿੱਛੇ ਹੈ ਉਹ, ਤੇ ਉਹਨੂੰ ਵੋਟਾਂ ਪੈਂਦੀਆਂ ਨੇ 19,620 ਵੋਟਾਂ ਪੈਂਦੀਆਂ ਨੇ, ਜਦ ਕਿ ਜੇਤੂ ਉਮੀਦਵਾਰ 42,649 ਵੋਟਾਂ ਲੈ ਕੇ ਜਾਂਦਾ, ਜਾਣੀ ਉਹਨੂੰ ਉਹਦੇ ਨਾਲ ਜੇਤੂ ਉਮੀਦਵਾਰ ਤੋਂ ਵੀ ਅੱਧਿਆਂ ਤੋਂ ਘੱਟ ਵੋਟਾਂ ਮਿਲਦੀਆਂ ਨੇ। ਉਹਦੇ ਤੇ ਕਈ ਸਾਰੇ ਸਵਾਲ ਉੱਠਦੇ ਹੈ। ਇੱਕ ਸਵਾਲ ਤਾਂ ਉੱਠਦਾ ਹੈ ਕਿ ਵੀ ਜਿਹੜਾ ਆਪਣਾ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੇ ਬੜੀ ਵੱਡੀ ਜਿੱਤ ਪ੍ਰਾਪਤ ਕੀਤੀ ਸੀ ਇੱਥੋਂ ਲੋਕ ਸਭਾ ਚੋਣਾਂ ਦੇ ਵਿੱਚ, ਤੇ ਉਹ ਹੁਣ ਉਸੇ ਹਲਕੇ, ਉਸੇ ਦਾ ਇੱਕ ਵਿਧਾਨ ਸਭਾ ਹਲਕਾ, ਉੱਥੇ ਇਸ ਉਮੀਦਵਾਰ ਦੀ ਇਹ ਹਾਲਤ ਹੋਈ ਹੈ। ਇੱਕ ਤਾਂ ਇਹ, ਦੂਜਾ ਜਿਹੜਾ ਅਕਾਲੀ ਦਲ ਬਾਦਲ ਨਾਲੋਂ ਵੱਖਰਾ ਹੋਇਆ ਹੈਗਾ, ਉਹਦੀ ਆਪਦੀ ਵੋਟ ਵੀ ਇਸ ਪੰਥਕ ਹਲਕੇ ਦੇ ਵਿੱਚ, ਕਹੇ ਜਾਂਦੇ ਪੰਥਕ ਹਲਕੇ ਦੇ ਵਿੱਚ, ਉਹ ਉਸ ਨੂੰ ਵੀ ਇੱਕ ਸ਼ੀਸ਼ਾ ਥੋੜਾ ਜਿਹਾ ਦਿਖਿਆ, ਸਿਮਰਨਜੀਤ ਸਿੰਘ ਮਾਨ ਨੂੰ ਵੀ ਸ਼ੀਸ਼ਾ ਦਿਖਿਆ ਤੇ ਪੰਜਾਬ ਦੇ ਲੋਕਾਂ ਨੂੰ ਵੀ ਸ਼ਾਇਦ ਇਸ ਗੱਲ ਦਾ ਥੋੜਾ ਬਹੁਤਾ ਗਿਆਨ ਹੋਇਆ ਹੋਵੇ। ਅਸੀਂ ਭਾਈ ਮਨਦੀਪ ਸਿੰਘ ਦੇ ਖਿਲਾਫ ਕੋਈ ਲਫ਼ਜ਼ ਨਹੀਂ ਕਹਿਣਾ ਚਾਹੁੰਦੇ, ਉਹਦੇ ਨਾ ਚੰਗਾ ਤੇ ਨਾ ਬੁਰਾ, ਅਸੀਂ ਕੁਝ ਨਹੀਂ ਕਹਿੰਦੇ, ਪਰ ਜਿਹੜਾ ਇੱਕ ਪ੍ਰੋਜੈਕਟ ਕਰਨਾ ਹੈ ਵੀ ਇੱਕ ਵਿਅਕਤੀ ਜਿਹੜਾ ਕਿਸੇ ਹਿੰਦੂ ਨੇਤਾ ਦਾ ਕਤਲ ਕਰਦਾ ਹੈ ਤੇ ਜੇਲ੍ਹ ਦੇ ਵਿੱਚ ਜਾਂਦਾ ਹੈ ਤੇ ਉਹਦੇ ਭਰਾ ਵਜੋਂ ਉਹਨੂੰ ਪੁੱਟ ਕੀਤਾ ਜਾਂਦਾ ਹੈ, ਇਹ ਅਸੀਂ ਸਮਝਦੇ ਹਾਂ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਬਹੁਤੀ ਯੋਗਤਾ ਨਹੀਂ ਹੈ, ਇਹੀ ਇੱਕ ਯੋਗਤਾ ਹੋਵੇ ਜਿਹੜੀ। ਤੇ ਇਸ ਕਰਕੇ ਉਹਨਾਂ ਨੂੰ ਸੋਚਣਾ ਵੀ ਪਊਗਾ ਵੀ ਮੁੱਦੇ ਕਿਹੜੇ ਚੱਕਣੇ ਆ ਜਾਂ ਕਿਹੜੇ ਨਹੀਂ ਚੱਕਣੇ। ਇਹ ਇੱਕ ਗੱਲ ਇਸ ਦੀ ਹੈ। ਆਮ ਆਦਮੀ ਪਾਰਟੀ ਦੇ ਉੱਤੇ ਇਹੀ ਵੱਡਾ ਹੈਗਾ ਵੀ ਉਹਦੇ ਕੋਲ ਆਪਦੇ ਉਮੀਦਵਾਰ ਬਹੁਤੀ ਵਾਰ ਹੁੰਦੇ ਹੀ ਨਹੀਂ। ਗਿੱਦੜਬਾਹਾ ਚੋਣ ਦੇ ਵਿੱਚ ਕੁਝ ਦਿਨ ਪਹਿਲਾਂ ਅਕਾਲੀਆਂ ਦਾ ਉਮੀਦਵਾਰ ਉੱਥੇ ਆਉਂਦਾ ਹੈ ਡਿੰਪੀ ਢਿੱਲੋਂ, ਉਹਨੂੰ ਉਮੀਦਵਾਰ ਬਣਾਉਂਦੇ ਆ ਤੇ ਜਿਤਾ ਲੈਂਦੇ ਆ।
ਇੱਥੇ ਹਰਮੀਤ ਸਿੰਘ ਸੰਧੂ ਅਕਾਲੀਆਂ ਦਾ ਬੰਦਾ ਹੈ, ਅਕਾਲੀਆਂ ਦਾ MLA ਬਣਦਾ ਰਿਹਾ, ਉੱਥੇ ਅਕਾਲੀਆਂ ਲਈ ਕੰਮ ਕਰਦਾ ਰਿਹਾ, ਪਿਛਲੀ ਚੋਣ ਅਕਾਲੀਆਂ ਵੱਲੋਂ ਲੜੀ, ਕੁਝ ਦਿਨ ਪਹਿਲਾਂ ਉਹ ਆਮ ਆਦਮੀ ਪਾਰਟੀ ਜੁਆਇਨ ਕਰਦਾ ਤੇ ਉਹ ਕੈਂਡੀਡੇਟ ਬਣ ਜਾਂਦਾ ਤੇ ਜਿੱਤ ਜਾਂਦਾ ਹੈ। ਚੱਬੇਵਾਲ ਵੀ ਇਹੀ ਹੋਇਆ ਤੇ ਹੋਰ ਬਹੁਤ ਸਾਰੀਆਂ ਥਾਵਾਂ ਤੇ ਇਸ ਤਰ੍ਹਾਂ। ਸੋ ਇਹਦੇ 'ਚ ਆਮ ਆਦਮੀ ਪਾਰਟੀ ਦੇ ਅੰਦਰ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੇ ਲੋਕ ਬਹੁਤ ਪੁਰਾਣੇ ਤੁਰੇ ਹੋਏ ਹੈ 2012 14 ਦੇ ਗਾਹਾਂ, ਉਹਨਾਂ ਦੇ ਵਿੱਚ ਕਿਸੇ ਨਾ ਕਿਸੇ ਰੂਪ 'ਚ ਇਹ ਨਿਰਾਸ਼ਾ ਵੀ ਜਾਂਦੀ ਹੈ। ਤੇ ਬਾਕੀ ਧੱਕੇਸ਼ਾਹੀਆਂ ਦੀ ਵੀ ਗੱਲ ਹੈ। ਤੇ ਜਿਹੜੀ ਕਾਂਗਰਸ ਹੈ, ਕਾਂਗਰਸ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋਇਆ ਹੈ। ਕਾਂਗਰਸੀ ਆਗੂਆਂ ਨੂੰ ਪੰਜਾਬ ਦੇ ਵਿੱਚ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਵਾਏ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਗਾਲਾਂ ਕੱਢਣ ਦੇ ਉਹਨਾਂ ਦਾ ਕੋਈ ਏਜੰਡਾ ਹੈਗਾ। ਪੰਜਾਬ ਦਾ ਬਹੁਤ ਵੱਡਾ ਏਜੰਡਾ ਹੈ। ਪੰਜਾਬ ਬਹੁਤ ਜ਼ਿਆਦਾ ਪਛੜਿਆ ਹੋਇਆ ਹੈ ਇਸ ਗੱਲੋਂ, ਕਈ ਸਾਰੀਆਂ ਗੱਲਾਂ ਤੋਂ। ਨਸ਼ਿਆਂ ਦਾ ਮੁੱਦਾ ਹੈਗਾ, ਰੁਜ਼ਗਾਰ ਦਾ ਮੁੱਦਾ ਹੈਗਾ, ਸਿੱਖਿਆ ਸੰਸਥਾਵਾਂ ਦਾ ਮੁੱਦਾ ਹੈ, ਹੈਲਥ ਦਾ ਮੁੱਦਾ ਹੈ ਤੇ ਕੇਂਦਰ ਸਰਕਾਰ ਦੀਆਂ ਧੱਕੇਸ਼ਾਹੀਆਂ ਦੇ ਮੁੱਦੇ ਹੈ, ਪੰਜਾਬ ਦਾ ਵਿੱਚ BJP ਵੱਲੋਂ ਫਿਰਕੂ ਕਰਨ ਦਾ ਮੁੱਦਾ ਹੈ, ਜਿਹੜੇ ਕਿ ਕਾਂਗਰਸ ਪਾਰਟੀ ਉਹਨਾਂ ਨੂੰ ਚੱਕਦੀ ਨਹੀਂ ਹੈਗੀ। ਜਿਹੜੇ ਮੁੱਦੇ ਰਾਹੁਲ ਗਾਂਧੀ ਚੱਕਦਾ ਤੇ ਇਹ ਇੱਥੋਂ ਵਾਲੀ ਕਾਂਗਰਸ ਪਾਰਟੀ ਉਹਨਾਂ ਮੁੱਦਿਆਂ ਦੇ ਨੇੜੇ ਵੀ ਨਹੀਂ ਜਾਂਦੀ, ਉਹਨਾਂ ਦੇ ਕੋਲੋਂ ਦੀ ਵੀ ਨਹੀਂ ਲੰਘਦੀ ਹੈ। ਇਹ ਉਹਨਾਂ ਨੂੰ ਸੋਚਣਾ ਪਊਗਾ ਵੀ ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ। ਊਈਂ ਤੁਹਾਨੂੰ ਧਰੀ ਧਰਾਈ ਕਿਸੇ ਨੇ ਥਾਲੀ 'ਚ ਪਰੋਸ ਕੇ ਗੱਦੀ ਨਹੀਂ ਦੇ ਦੇਣੀ। ਲੜਨਾ ਪੈਣਾ, ਸੜਕਾਂ ਤੇ ਲੜਨਾ ਪੈਣਾ, ਇਹਨਾਂ ਮੁੱਦਿਆਂ ਲਈ ਖੜਨਾ ਪੈਣਾ, ਤੁਸੀਂ ਖੜਦੇ ਨਹੀਂਗੇ। ਅਕਾਲੀ ਦਲ ਨੂੰ ਤਸੱਲੀ ਤਾਂ ਹੋ ਸਕਦੀ ਹੈ ਕਿ ਉਹਦੀ ਉਮੀਦਵਾਰ ਦੂਜੇ ਨੰਬਰ ਤੇ ਆਈ ਹੈ, ਪਰ ਅਜੇ ਵੀ ਜਿਹੜਾ ਇੱਕ ਕਣਸੋਹਾਂ ਮਿਲ ਰਹੀਆਂ ਨੇ। ਕੱਲ੍ਹ ਮੈਂ ਇੱਕ ਚੈਨਲ ਤੇ ਦੇਖ ਰਿਹਾ ਸੀ, BJP ਦੇ ਜਿਹੜੇ ਆਗੂ ਕੁਲਦੀਪ ਧਾਲੀਵਾਲ ਨੇ, ਉਹਨਾਂ ਨੂੰ ਸਵਾਲ ਕਰਿਆ ਸੀ ਵੀ ਕੀ ਹੁਣ ਤੁਹਾਨੂੰ ਜਿਹੜੇ ਜਾਖੜ ਸਾਹਿਬ ਤੇ ਦੂਜੇ ਕਹਿ ਰਹੇ ਵੀ ਅਕਾਲੀਆਂ ਦੇ ਨਾਲ ਕੋਈ ਸਮਝੌਤਾ ਕਰਕੇ BJP ਕੁਛ ਅੱਗੇ ਆ ਸਕਦੀ ਹੈ, ਇਕੱਲਿਆਂ ਤਾਂ ਸ਼ਾਇਦ ਉਹਦਾ ਕੁਛ ਵੱਟਿਆ ਨਹੀਂ ਜਾਣਾ। ਉਹ ਕਹਿੰਦਾ ਹਾਂ, ਸੋਚਣਾ ਤਾਂ ਇਹੀ ਬਣਦਾ ਕਿ ਬਾਦਲ ਸਾਹਿਬ ਇਸ ਤਰ੍ਹਾਂ ਤਾਂ ਤੇਲ ਨਹੀਂ ਨਾ ਮਲੀ ਫਿਰਦੇ ਵੀ ਅਸੀਂ BJP ਦੇ ਨਾਲ ਮਿਲ ਕੇ ਚੋਣਾਂ ਲੜ ਲਾਂਗੇ। ਤੇ ਇਹ ਫਿਰ ਲੋਕ ਜਿਹੜੇ ਆ ਪੰਜਾਬ ਦੇ ਲੋਕ, ਜੇ BJP ਦੇ ਉਮੀਦਵਾਰ ਨੂੰ ਪੰਜਵੇਂ ਸਥਾਨ ਤੇ ਰੱਖਿਆ ਤੇ ਉਹਦੀਆਂ 6,500 ਸਮਥਿੰਗ ਵੋਟਾਂ ਆਈਆਂ ਨੇ, 6239, ਤਾਂ ਜਿਹੜਾ ਹੈ ਉਹਨੂੰ ਪੰਜਾਬ 'ਚ ਧੂਲ ਚਟਾਉਣ ਨੂੰ ਫਿਰਦੇ ਆ ਪੰਜਾਬ ਦੇ ਲੋਕ। ਤੇ ਅਕਾਲੀ ਜੇ ਉਹਨਾਂ ਨੂੰ ਢਾਰਸ ਦੇਣਗੇ ਤਾਂ ਸਮਝ ਲਓ ਵੀ ਇਹਨਾਂ ਨੂੰ ਵੀ ਧੂਲ ਚਟਾਈ ਜਾਊਗੀ ਦੁਬਾਰਾ। ਹਾਲੇ ਤਾਂ ਇਹ ਧੂਲ ਤੋਂ ਉੱਠੇ ਹੀ ਨਹੀਂ ਪਹਿਲਾਂ ਹੀ, ਤੇ ਦੁਬਾਰਾ ਫੇਰ ਇਹ ਥੱਲੇ ਧੂਲ 'ਚ ਮਿਲ ਜਾਣਗੇ। ਇਹ ਇਹਨਾਂ ਨੂੰ ਵੀ ਸੋਚਣ ਦੀ ਲੋੜ ਹੈ। ਅਗਲੀ ਗੱਲ ਤੋਂ ਦੋਸਤੋ ਤੁਹਾਡੇ ਨਾਲ ਬਿਹਾਰ ਬਾਰੇ ਕਰਨੀ ਹੈ। ਬਿਹਾਰ ਦੇ ਵਿੱਚ ਜਿਹੜੀ ਹੈ ਉਹ ਮਹਾਗਠਬੰਧਨ ਦੀ ਬੜੀ ਬੁਰੀ ਤਰ੍ਹਾਂ ਹਾਰ ਹੋਈ ਹੈ। BJP ਸਭ ਤੋਂ ਵੱਡੀ ਪਾਰਟੀ ਬਣੀ ਹੈ ਪਹਿਲੀ ਵਾਰ।
ਪਹਿਲੀ ਵਾਰ ਸਭ ਤੋਂ ਵੱਡੀ ਪਾਰਟੀ ਬਣੀ ਹੈ। ਪਿਛਲੀ ਵਾਰ ਵੀ ਦੂਜੇ ਨੰਬਰ ਤੇ ਰਹਿ ਗਈ ਸੀ, ਆਰਜੇਡੀ ਵੱਡੀ ਪਾਰਟੀ ਸੀ ਤੇ 89 ਸੀਟਾਂ ਲੈ ਗਈ ਹੈ ਤੇ ਉਹ ਜਿਹੜੀ ਹੈ ਉਹਦਾ ਸਟ੍ਰਾਈਕ ਰੇਟ ਹੈ ਜਿਹੜਾ 20 ਪੁਆਇੰਟ, ਉਹਨੂੰ ਜਿਹੜੀਆਂ ਵੋਟਾਂ ਪਈਆਂ ਨੇ ਪਰਸੈਂਟੇਜ, ਉਹ 20.07% ਪਈਆਂ ਨੇ। ਤੇ ਜੇ 121 ਨਾਲ ਵੰਡ ਦਈਏ, 100, ਸੌਰੀ, 101 ਸੀਟਾਂ ਉਹਨੇ ਲੜੀਆਂ ਸੀ ਤਾਂ ਇੱਕ ਕੈਂਡੀਡੇਟ ਮਗਰ 0.198% ਉਹਨੂੰ ਵੋਟ ਮਿਲੀ ਹੈ ਇੱਕ ਕੈਂਡੀਡੇਟ ਨੂੰ। ਜਨਤਾ ਦਲ ਯੂਨਾਈਟਿਡ ਨੇ 85 ਸੀਟਾਂ ਜਿੱਤੀਆਂ ਨੇ, 101 ਲੜੀਆਂ ਸੀਗੀਆਂ, 19.27% ਉਹਦੀ ਵੋਟ ਹੈ ਤੇ ਉਹਨੂੰ ਵੀ 0.190% ਵੋਟ ਪਰ ਕੈਂਡੀਡੇਟ ਮਿਲੀ ਹੈ। ਇਸੇ ਤਰ੍ਹਾਂ ਨਾਲ ਉੱਥੇ ਚਾਹੇ ਆਰਜੇਡੀ ਨੇ 143 ਸੀਟਾਂ ਲੜੀਆਂ ਸੀ ਤੇ 25 ਜਿੱਤੀਆਂ ਨੇ, ਤੇ ਪਰ ਜਿਹੜੀ ਵੋਟ ਪਰਸੈਂਟੇਜ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਵੱਧ ਵੋਟਾਂ ਪਰਸੈਂਟੇਜ ਵਾਈਜ਼ ਰਾਸ਼ਟਰੀ ਜਨਤਾ ਦਲ ਨੂੰ ਮਿਲੀਆਂ ਨੇ, ਤੇਜਸਵੀ ਯਾਦਵ ਦੀ ਪਾਰਟੀ ਨੂੰ ਮਿਲੀਆਂ ਨੇ 22.99, ਯਾਨੀ ਕਿ 23% ਵੋਟਾਂ ਉਹਨੂੰ ਮਿਲੀਆਂ ਨੇ। ਬੀਜੇਪੀ ਨੂੰ 20%, ਉਹਨੂੰ 23%। ਵੋਟਾਂ ਪਰਸੈਂਟੇਜ ਵੱਧ ਆਉਣ ਦੇ ਬਾਵਜੂਦ ਵੀ ਉਹਦੀਆਂ ਸੀਟਾਂ ਸਿਰਫ 25 ਆਈਆਂ ਨੇ ਤੇ ਪਰ ਕੈਂਡੀਡੇਟ ਉਹਨਾਂ ਦਾ ਜਿਹੜਾ ਹੈ 0.16% ਵੋਟ ਉਹਨਾਂ ਨੇ ਲਈ ਹੈ। ਕਾਂਗਰਸ ਪਾਰਟੀ ਨੇ 61 ਸੀਟਾਂ ਲੜੀਆਂ ਸੀ, 6 ਸੀਟਾਂ ਜਿੱਤੀਆਂ ਨੇ ਤੇ ਉਹਨਾਂ ਦੀ ਵੋਟ ਪਰਸੈਂਟੇਜ ਉਹਨਾਂ ਦੀ ਵੀ 8.72% ਰਹੀ ਹੈ। ਲਿਬਰੇਸ਼ਨ, ਸੀਪੀਆਈਐਮਐਲ ਲਿਬਰੇਸ਼ਨ ਨੇ 20 ਸੀਟਾਂ ਲੜੀਆਂ ਸੀ, 2 ਜਿੱਤੀਆਂ ਨੇ, 2.84% ਵੋਟ ਉਹਦੀ ਆਈ ਹੈ। ਸੀਪੀਐਮ ਦੀਆਂ 4 ਚੋਂ ਇੱਕ ਸੀਟ ਆਈ ਹੈ, 0.6% ਵੋਟਾਂ ਨੇ ਵਗੈਰਾ। ਇਸ ਤਰ੍ਹਾਂ ਨਾਲ ਜਾਣੀ ਜਦੋਂ ਵੋਟ ਪਰਸੈਂਟੇਜ ਦੀ ਗੱਲ ਕਰਦੇ ਹਾਂ ਤਾਂ ਮਹਾਗਠਬੰਧਨ 36% ਤੋਂ ਥੋੜ੍ਹਾ ਜਿਹਾ ਕੁ ਵੱਧ ਵੋਟਾਂ ਲੈ ਕੇ ਗਿਆ ਤੇ ਜਿਹੜੀ ਬੀਜੇਪੀ ਜਨਤਾ ਦਲ ਯੂਨਾਈਟਿਡ ਦਾ ਐਨਡੀਏ ਅਲਾਇੰਸ ਹੈ, ਉਹ ਜਿਹੜਾ ਹੈ ਉਹ 44% ਵੋਟਾਂ ਲੈ ਕੇ ਗਿਆ, 8% ਵੋਟਾਂ ਦਾ ਫਰਕ ਪਿਆ ਹੈਗਾ। ਤੇ ਉਹਦੇ ਬਹੁਤ ਸਾਰੇ ਵਿਸ਼ਲੇਸ਼ਕ ਜਿਹੜੇ ਹੈ ਅੱਡ ਅੱਡ ਗੱਲਾਂ ਕਰਦੇ ਹੈ। ਇੱਕ ਤਾਂ ਤੀਜਾ ਅਲਾਇੰਸ ਵੀ ਉੱਥੇ ਬਣਿਆ ਹੋਇਆ ਸੀਗਾ, ਜਿਹੜਾ ਤੀਜਾ ਸੀਗਾ ਉਹਦੇ ਵਿੱਚ ਆਜ਼ਾਦ ਸਮਾਜ ਪਾਰਟੀ ਸੀ, ਰਾਸ਼ਟਰੀ ਲੋਕਤੰਤਰਿਕ ਜਨਤਾ ਪਾਰਟੀ ਸੀ, AIMIM ਸੀ ਵਗੈਰਾ। ਇਹਨਾਂ ਨੇ 25-25 ਸੀਟਾਂ ਦੇ ਹਿਸਾਬ ਨਾਲ 75 ਸੀਟਾਂ ਤੇ 9 ਇੱਕ ਹੋਰ ਛੋਟੀ ਪਾਰਟੀ, ਉਹਨੇ 84 ਸੀਟਾਂ ਲੜੀਆਂ ਸੀਗੀਆਂ। ਕੱਲਾ AIMIM ਨੂੰ 25 ਚੋਂ 5 ਸੀਟਾਂ ਜਿੱਤੀਆਂ ਨੇ, ਉਹਨੇ 1.82% ਵੋਟਾਂ ਲਈਆਂ ਨੇ ਤੇ ਕਾਫੀ ਸਾਰੀਆਂ ਜਿਹੜੀਆਂ ਮੁਸਲਿਮ ਬਹੁਲ ਇਲਾਕੇ ਹੈ ਉੱਥੇ ਉਹਨੇ ਬੀਜੇਪੀ ਨੂੰ ਜਿਤਾਉਣ 'ਚ ਮਦਦ ਕੀਤੀ ਹੈ, ਬੀਜੇਪੀ ਜਨਤਾ ਦਲ ਯੂਨਾਈਟਿਡ ਨੂੰ, ਤੇ ਉਹਦੇ 'ਚ ਮਹਾਗਠਬੰਧਨ ਨੂੰ ਉਹਦਾ ਨੁਕਸਾਨ ਹੋਇਆ ਹੈਗਾ।
ਤੇ ਜਿਹੜੀ ਜਨ ਸੁਰਾਜ ਪਾਰਟੀ ਸੀ, ਪ੍ਰਸ਼ਾਂਤ ਕਿਸ਼ੋਰ ਵਾਲੀ, ਜਿਹੜਾ ਦੁਨੀਆ ਭਰ ਦੀਆਂ ਪਾਰਟੀਆਂ ਨੂੰ ਮੱਤਾਂ ਦਿੰਦਾ ਹੁੰਦਾ ਸੀ ਵੀ ਐਂ ਕਰ ਲਓ, ਐਂ ਕਰ ਲਓ, ਐਂ ਕਰ ਲਓ, ਉਹਦਾ ਕੁਝ ਨਹੀਂ ਚੱਲਿਆ। ਉਹ ਨਾ ਤਾਂ ਉਹਦੀ ਕੋਈ ਸੀਟ ਆਈ ਹੈ ਤੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਵੀ ਪਤਾ ਨਹੀਂ ਕਿੱਡੀ ਪੂਅਰ ਹੈ, ਉਹਦੇ ਤੇ ਉਹਦਾ ਕੋਈ ਪਰਸੈਂਟੇਜ ਵੀ ਨਹੀਂ ਦੱਸ ਰਹੇ ਵੀ ਕਿੰਨੀ ਉਹਨੇ 238 ਸੀਟਾਂ ਲੜੀਆਂ ਸੀਗੀਆਂ 243 ਚੋਂ, ਉਹ ਕਿੰਨੀਆਂ ਵੋਟਾਂ ਉਹਨੂੰ ਪਈਆਂ, ਇਹ ਵੀ ਕਿਤੇ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਮੈਨੂੰ ਤਾਂ ਦਿਸੀਆਂ ਨਹੀਂ, ਤੁਹਾਨੂੰ ਪਤਾ ਲੱਗ ਜਾਣ ਤਾਂ ਬਹੁਤ ਸ਼ੁਕਰੀਆ ਹੋਊਗਾ ਜੇ ਤੁਸੀਂ ਦੱਸ ਦਿਓਗੇ ਤਾਂ। ਤੇ ਇਸੇ ਤਰ੍ਹਾਂ ਨਾਲ ਕੁਝ ਸੀਟਾਂ ਦੇ ਉੱਤੇ ਜਿਹੜਾ ਬਹੁਤ ਥੋੜ੍ਹੇ ਥੋੜ੍ਹੇ ਫਰਕ ਨਾਲ ਜਿਹੜੀ ਜਿੱਤ ਹਾਰ ਹੋਈ ਹੈ। ਲਿਬਰੇਸ਼ਨ ਦਾ ਕੈਂਡੀਡੇਟ ਅਗਾਉਂ ਸੀਟ ਦੇ ਉੱਤੇ ਸਿਰਫ 95 ਵੋਟਾਂ ਦੇ ਫਰਕ ਨਾਲ ਹਾਰਿਆ ਹੈਗਾ। ਇਸੇ ਤਰ੍ਹਾਂ ਨਾਲ ਬਖਤਿਆਰਪੁਰ ਦੇ ਵਿੱਚ ਬੀਜੇਪੀ ਦਾ ਰਾਸ਼ਟਰੀ ਜਨਤਾ ਦਲ ਦਾ ਉਮੀਦਵਾਰ ਜਿਹੜਾ 981% 981 ਵੋਟਾਂ ਦੇ ਫਰਕ ਨਾਲ ਹਾਰਿਆ ਹੈਗਾ। ਤੇ ਨਬੀ ਨਗਰ 'ਚ ਰਾਸ਼ਟਰੀ ਜਨਤਾ ਦਲ ਦਾ ਉਮੀਦਵਾਰ ਸਿਰਫ 112 ਵੋਟਾਂ ਦੇ ਫਰਕ ਨਾਲ ਹਾਰਿਆ ਹੈ। ਤੇ ਤਰਾਇਆ ਦੇ ਵਿੱਚ ਰਾਸ਼ਟਰੀ ਜਨਤਾ ਦਲ ਦਾ ਉਮੀਦਵਾਰ 1329 ਵੋਟਾਂ ਦੇ ਫਰਕ ਨਾਲ ਹਾਰਿਆ ਹੈ। ਇੱਕ ਥਾਂ ਦੇ ਉੱਤੇ ਜਿਹੜਾ 175 ਵੋਟਾਂ ਦੇ ਫਰਕ ਨਾਲ ਹੀ ਹਾਰਿਆ ਹੈ। BSP ਤੋਂ ਵੀ ਥੋੜ੍ਹੇ ਜਿਹੇ ਫਰਕ ਨਾਲ ਉਹ ਰਾਸ਼ਟਰੀ ਜਨਤਾ ਦਲ ਦਾ ਉਮੀਦਵਾਰ ਹਾਰਿਆ ਹੈ। ਸੋ ਇਹ ਕੁਛ ਐਸੀਆਂ ਵੀ ਗੱਲਾਂ ਨੇ। ਇੱਕ ਗੱਲ ਹੋਰ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਬੜਾ ਰੌਲਾ ਪੈ ਰਿਹਾ ਹੈ, ਰੌਲਾ ਨਹੀਂ ਸੱਚ ਵੀ ਹੈ ਕਿ ਵੀ ਨਤੀਸ਼ ਕੁਮਾਰ ਨੂੰ ਔਰਤਾਂ ਪਹਿਲਾਂ ਵੀ ਬਹੁਤ ਵੱਡੀ ਗਿਣਤੀ 'ਚ ਵੋਟਾਂ ਪਾਉਂਦੀਆਂ ਸੀ, ਐਤਕੀ ਉਹਨਾਂ ਤੋਂ ਵੋਟਾਂ ਲੈਣ ਲਈ ਉਹਨਾਂ ਨੇ ਮੌਕੇ 'ਤੇ 10-10 ਹਜ਼ਾਰ ਰੁਪਈਆ ਉਹਨਾਂ ਦੇ ਖਾਤਿਆਂ 'ਚ ਪਾਇਆ, ਚੋਣਾਂ ਦੇ ਦੌਰਾਨ ਵੀ ਪਾਇਆ, ਚੋਣਾਂ ਚੱਲਦੀਆਂ ਦੇ ਵਿੱਚ। ਤੇ ਇੱਕੋ ਇੱਕ ਗੱਲ ਤਾਂ ਕਦੇ ਕਦੇ ਕਿਸੇ ਗੱਲ ਲਈ ਜ਼ਿੰਮੇਵਾਰ ਹੁੰਦੀ ਨਹੀਂ, ਬਹੁਤ ਸਾਰੇ ਫੈਕਟਰ ਨੇ। SIR ਦੇ ਵਿੱਚ ਜਿਹੜੀਆਂ ਧਾਂਦਲੀਆਂ ਹੋਈਆਂ, ਉਹ ਵੀ ਉਹਦਾ ਇੱਕ ਵੱਡਾ ਮੁੱਦਾ ਹੈਗਾ ਵੀ ਕਿਹੜੀਆਂ ਵੋਟਾਂ ਕੱਟਤੀਆਂ, ਕਿਹੜੀਆਂ ਰੱਖ ਲਈਆਂ। ਇਹ ਵੀ ਮੁੱਦਾ ਹੈਗਾ ਵੀ ਇੱਥੋਂ ਹਰਿਆਣੇ ਤੋਂ, ਦਿੱਲੀ ਤੋਂ ਟ੍ਰੇਨਾਂ ਭਰ ਭਰ ਕੇ ਬੰਦਿਆਂ ਦੀਆਂ ਗਈਆਂ ਨੇ, ਉਹਨਾਂ ਦੇ ਗਲਾਂ 'ਚ BJP ਦੇ ਹਾਰ ਪਾਏ ਹੋਏ ਹੈ ਤੇ ਉਹਨਾਂ ਦੀਆਂ ਸਾਰੀਆਂ ਟਿਕਟਾਂ BJP ਦੇ ਲੋਕਾਂ ਨੇ ਕਰਾਈਆਂ ਹੋਈਆਂ ਨੇ, ਰੇਲਵੇ ਦੀਆਂ ਟ੍ਰੇਨਾਂ ਉੱਧਰ ਨੂੰ ਗਈਆਂ ਨੇ ਵੋਟਾਂ ਪਾਉਣ ਲਈ। ਸੋ ਇਹ ਇੱਕ ਜਿਹੜਾ ਕੰਮ ਹੈ, ਦੂਹਰੀਆਂ ਵੋਟਾਂ ਵੱਡੇ ਵੱਡੇ ਲੀਡਰ BJP ਦੇ ਦੇਖੇ ਗਏ ਜਿਨ੍ਹਾਂ ਨੇ ਪਹਿਲਾਂ ਦਿੱਲੀ 'ਚ ਵੋਟਾਂ ਪਾਈਆਂ ਸੀ, ਫਿਰ ਘਟਾ ਕੇ ਉੱਥੇ ਬਣਾ ਲਈਆਂ ਵੀ ਸਾਡੇ 'ਤੇ ਕੋਈ ਐਕਸ਼ਨ ਨਾ ਹੋਵੇ, ਤੇ ਇਹ ਨਿਰੀ ਹੇਰਾਫੇਰੀ, ਇਸ ਕਿਸਮ ਦੀਆਂ ਵੱਡੀਆਂ ਗੱਲਾਂ ਵੀ ਸਾਹਮਣੇ ਆਈਆਂ ਨੇ। ਮੈਂ ਗੱਲ ਬੇਨਤੀ ਕਰ ਰਿਹਾ ਸੀ ਤੁਹਾਡੇ ਨਾਲ ਔਰਤਾਂ ਦੀ। ਹੁਣ ਔਰਤਾਂ ਬਾਰੇ ਗੱਲ ਤਾਂ ਇਹ ਹੈ ਵੀ ਔਰਤਾਂ ਦਾ ਤਾਂ ਉੱਥੇ ਵਾਰਾ ਨਿਆਰਾ ਹੋਇਆ ਪਿਆ, ਪਰ ਜਦੋਂ ਇਹਨਾਂ ਸੀਟਾਂ ਦੇ ਵਿੱਚ ਦੇਖਦੇ ਹਾਂ, ਜੋ ਮੈਂ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੋਂ ਦੇਖ ਸਕਿਆ, ਸਿਰਫ 25 ਔਰਤਾਂ ਜਿੱਤੀਆਂ ਨੇ 243 ਚੋਂ, ਸਿਰਫ 25। ਕੋਈ ਇੱਕ ਅੱਧੀ ਗਲਤੀ ਮੇਰੇ ਤੋਂ ਹੋ ਸਕਦੀ ਹੈ, ਉਹਦੇ ਲਈ ਖਿਮਾ ਚਾਹੁੰਦਾ। ਤੇ 25 ਜਿਹੜੀ ਹੈ, ਇਹ ਪਰਸੈਂਟੇਜ ਜਿਹੜੀ ਬਣਦੀ ਹੈ ਉਹ 10 10.28, ਜਾਣੀ 10.25% ਵੋਟਾਂ ਔਰਤਾਂ ਨੇ ਜਿਹੜੀਆਂ ਉਹ ਵਿਧਾਨ ਸਭਾ 'ਚ ਪਹੁੰਚੀਆਂ ਨੇ। ਜਿੱਡੇ ਮਰਜ਼ੀ ਆਪਾਂ ਔਰਤਾਂ ਦੀ ਐਮਪਾਵਰਮੈਂਟ ਦੀਆਂ ਗੱਲਾਂ ਹੋ ਰਹੀਆਂ ਨੇ, ਬਹੁਤ ਕੁਝ ਹੋ ਰਿਹਾ ਹੈ, ਐਮਪਾਵਰਮੈਂਟ ਕਿਤੇ ਸਾਨੂੰ ਇਸ ਪੱਖੋਂ ਨਹੀਂ ਦਿਸਦੀ ਕਿ ਵੱਡੀ ਗਿਣਤੀ ਦੇ ਵਿੱਚ, ਕਿਉਂਕਿ 202 ਸੀਟਾਂ ਜਿੱਤ ਗਈ ਐਨਡੀਏ, 202 ਜਿੱਤੀ ਹੈ ਤਾਂ ਦੂਜੇ ਤਾਂ ਜਿੱਤੇ 35 ਸੀਟਾਂ ਨੇ, ਤੇ 202 ਦੇ ਵਿੱਚੋਂ ਵੀ ਤੇ ਦੂਜਿਆਂ ਦੀ ਵੀ ਕੁਝ ਔਰਤਾਂ ਹੈਗੀਆਂ ਨੇ। ਤੁਸੀਂ ਕਿਸੇ ਨੂੰ ਟਿਕਟਾਂ ਦਿੱਤੀਆਂ ਹੀ ਨਹੀਂ, ਜੇ ਟਿਕਟਾਂ ਦਿੱਤੀਆਂ ਹੁੰਦੀਆਂ ਤਾਂ ਜਿੱਤਦੇ। ਕੁਝ ਦਿਨ ਪਹਿਲਾਂ ਸੁਪਰੀਮ ਕੋਰਟ ਦੀ ਇੱਕੋ ਇੱਕ ਮਹਿਲਾ ਜੱਜ ਜਿਹੜੀ ਹੈਗੀ ਹੈ, ਉਸ ਨੇ ਇਹ ਟਿੱਪਣੀ ਕੀਤੀ ਸੀ ਵੀ ਇਹ ਰਿਜ਼ਰਵੇਸ਼ਨ ਦੀ ਕਿਉਂ ਲੋੜ ਪਵੇ, ਤੁਸੀਂ ਆਪ ਕਿਉਂ ਨਾ ਟਿਕਟਾਂ ਦਿਓ, ਤੁਸੀਂ ਦਿੰਦੇ ਨਹੀਂਗੇ। ਸੋ ਇੱਕ ਤਾਂ ਇਹ, ਦੂਜਾ ਇਹ ਕਿ ਬਿਹਾਰ ਦੇ ਵਿੱਚ ਮੁਸਲਮ ਆਬਾਦੀ 17.7% ਹੈ ਤੇ ਕੁੱਲ ਮਿਲਾ ਕੇ ਜਿਹੜੇ ਸਿਰਫ 11 ਮੁਸਲਮ ਕੈਂਡੀਡੇਟ ਜਿੱਤੇ ਆ, ਜਿਨ੍ਹਾਂ ਚੋਂ 5 AIMIM ਦੇ ਹੈ ਤੇ ਉਹ ਤੇ 6 ਜਣੇ ਆ ਜਿਹੜੇ ਦੂਜੇ ਹੈ, ਉਹਨਾਂ ਚੋਂ 3 ਰਾਸ਼ਟਰੀ ਜਨਤਾ ਦਲ ਦੇ ਜਿੱਤੇ ਹੈ, 2 ਕਾਂਗਰਸ ਦੇ ਜਿੱਤੇ ਹੈ, 1 ਜਨਤਾ ਦਲ ਯੂਨਾਈਟਿਡ ਦਾ ਜਿੱਤਿਆ ਹੈਗਾ। ਬੀਜੇਪੀ ਤਾਂ ਟਿਕਟ ਹੀ ਨਹੀਂ ਦਿੰਦੀ ਮੁਸਲਮ ਨੂੰ ਕਿਸੇ ਨੂੰ, ਸਾਰੇ ਦੇਸ਼ 'ਚ ਹੀ ਨਹੀਂ ਦਿੰਦੀ ਤੇ ਇੱਥੇ ਵੀ ਨਹੀਂ ਦਿੱਤਾ। ਤੇ ਜਨਤਾ ਦਲ ਯੂਨਾਈਟਿਡ ਨੇ ਕੁਝ ਦਿੱਤਾ ਸੀਗਾ, ਉਹਦਾ ਇੱਕ ਕੈਂਡੀਡੇਟ ਮੁਸਲਮ ਕੈਂਡੀਡੇਟ ਜਿੱਤਿਆ ਤੇ ਬਾਕੀ ਜਿਹੜੇ ਹੈ ਸਿਰਫ 11, ਜਾਣੀ 4.5% ਮੁਸਲਮ ਕੈਂਡੀਡੇਟ ਜਿਹੜੇ ਹੈ ਉਹ ਐਮਐਲਏ ਬਣੇ ਹੈ। ਸੋ ਅੱਗੇ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਦੀ ਤਾਨਾਸ਼ਾਹੀ ਮੋਦੀ ਜੀ ਨੇ ਖੜੀ ਕਰ ਲਈ, ਜਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਨੂੰ ਕਾਬੂ ਕਰ ਲਿਆ, ਆਉਣ ਵਾਲਾ ਸਮਾਂ ਜਿਹੜਾ ਹੈ, ਜਿਹੜੇ ਮੁੱਦੇ ਹੈ, ਜੇ ਉਹ ਵਿਕਾਸ ਕਰਕੇ ਬਿਹਾਰ ਦੇ ਲੋਕਾਂ ਨੇ ਦੇ ਦਿੱਤਾ ਹੁੰਦਾ ਤਾਂ ਬਿਹਾਰ ਦੇ ਵਿੱਚ 2014 ਦੀ ਜਿਹੜੀ ਲੋਕ ਸਭਾ ਚੋਣ ਹੈ ਉਹਦੇ 'ਚ ਮੋਦੀ ਜੀ ਨੇ ਕਿਹਾ ਸੀ ਮੈਨੂੰ ਜਿਤਾ ਦਿਓ, ਬਿਹਾਰੀ ਲੋਕਾਂ ਨੂੰ ਦੇਸ਼ ਦੇ ਅੱਡ-ਅੱਡ ਸੂਬਿਆਂ 'ਚ ਰੁਜ਼ਗਾਰ ਵਾਸਤੇ ਜਾਣਾ ਨਹੀਂ ਪਊਗਾ, ਇੱਥੇ ਹੀ ਰੁਜ਼ਗਾਰ ਪੈਦਾ ਕਰ ਦੂੰਗਾ। 11 ਸਾਲ ਤੋਂ ਮੋਦੀ ਜੀ ਰਾਜ ਕਰ ਰਹੇ ਹੈ, ਪਰ ਬਿਹਾਰੀ ਵੋਟਾਂ ਪੈਣ ਲਈ ਉੱਥੇ ਜਾਂਦੇ ਗੱਡੀਆਂ ਭਰ ਕੇ, ਪਰ ਰੁਜ਼ਗਾਰ ਨਹੀਂ ਉੱਥੇ ਮਿਲਿਆ। ਇਹਦਾ ਮਤਲਬ ਹੈ ਰੁਜ਼ਗਾਰ ਤੁਸੀਂ ਦੇ ਨਹੀਂ ਰਹੇ ਲੋਕਾਂ ਦੀ, ਜਿਹੜੀ ਬਾਕੀ ਜਿਹੜੇ ਮੁੱਦੇ ਹੈ ਉਹ ਉਸੇ ਤਰ੍ਹਾਂ ਖੜੇ ਹੈ। ਕੋਈ ਬਿਹਾਰ ਦੀ ਜਿਹੜੀ ਔਸਤ ਆਮਦਨ ਹੈ ਪ੍ਰਤੀ ਵਿਅਕਤੀ ਸਾਰੇ ਦੇਸ਼ ਚੋਂ ਘੱਟ ਹੈ, 20 ਸਾਲਾਂ ਤੋਂ ਤੁਹਾਡਾ ਰਾਜ ਚੱਲ ਰਿਹਾ ਤੇ ਫੇਰ ਵੀ ਜੇ ਇਹ ਹਾਲ ਹੈ ਤਾਂ ਫਿਰ ਇਹਨੂੰ ਕੋਈ ਤੁਸੀਂ ਰੁਜ਼ਗਾਰ ਆਪਣੇ ਵਿਕਾਸ ਦੇ ਨਾਂ ਤੇ ਵੋਟ ਨਹੀਂ ਕਹਿ ਸਕਦੇ। ਇਹਦੇ 'ਚ ਹੋਰ ਗੱਲਾਂ ਨੇ, ਉਹਨਾਂ ਹੋਰਾਂ ਗੱਲਾਂ ਲਈ ਕੱਲੀ ਚੋਣਾਂ ਦੇ ਵੇਲੇ ਲੜਨ ਦੀ ਬਜਾਏ ਸਾਰੇ ਦੇਸ਼ ਦੇ ਵਿੱਚ ਵਿਰੋਧੀ ਧਿਰਾਂ ਨੂੰ ਸੜਕਾਂ ਦੀ ਲੜਾਈ ਲੜਨੀ ਪੈਣੀ ਹੈ। ਜਿਹੜੇ ਮੌਲਿਕ ਮੁੱਦੇ ਹੈ ਉਹ ਛੱਡੇ ਜਾ ਰਹੇ ਹੈ, ਘੁਸਪੈਠ ਕੋਈ ਮੁੱਦੇ ਨਹੀਂ, ਉਹਦੇ ਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ। ਹੁਣ ਬੰਗਾਲ 'ਚ ਮੰਗੀਆਂ ਜਾਣਗੀਆਂ, ਤੇ ਇਸੇ ਤਰ੍ਹਾਂ ਨਾਲ ਬਾਕੀ ਜਿਹੜੇ ਬਿਨਾਂ ਕਿਸੇ ਕਾਰਨ ਦੇ ਮੁੱਦੇ ਖੜ੍ਹੇ ਕੀਤੇ ਜਾਂਦੇ ਆ ਜੰਗਲ ਰਾਜ ਵਰਗੇ, ਉਹਨਾਂ ਮੁੱਦਿਆਂ, ਉਹ ਕੋਈ ਮੁੱਦੇ ਨਹੀਂ ਹੈ, ਉਹ ਇੱਕ ਹਊਏ ਖੜ੍ਹੇ ਕਰੇ ਜਾਂਦੇ ਆ ਤੇ ਉਹਨਾਂ ਦੇ ਨਾਂ ਤੇ ਵੋਟਾਂ ਲੈ ਲਈਆਂ ਜਾਂਦੀਆਂ ਨੇ। ਲੋਕਾਂ ਦੇ ਜਿਹੜੇ ਮੂਲ ਮੁੱਦੇ ਆ ਉਹ ਰਹਿ ਜਾਂਦੇ ਆ, ਬਿਹਾਰੀਆਂ ਦੇ ਵੀ ਰਹਿ ਗਏ। ਇਹਦੇ ਉੱਤੇ ਗਾਹਾਂ ਆਉਣ ਵਾਲੇ ਸਮੇਂ 'ਚ ਸੜਕਾਂ ਦੀ ਲੜਾਈ ਲੜਨੀ ਪੈਣੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।